ਉਹ ਆਪਣੇ ਨਾਲ ਚੱਲਦੇ ਹੋਏ ਨਾ ਮੇਰਾ ਨਾਮ ਹਰਦੀਪ ਸਿੰਘ ਬਾਜਵਾ ਗਿਫਟੀ 3 ਬਟਾਲੇ ਸੋਲਡ ਸੋਲਸ ਬਟਾਲਾ ਅੱਜ ਦੇ ਦਿਨ ਤੋਂ ਬੀਸੀ ਸਾਹ ਵਾਲੋਂ ਸਾਨੂੰ ਸੁਜਾਤਾ ਹੁੰਦਾ ਹਾਂ ਬਟਾਲੇ ਵਾਲੇ ਉਹਦੇ ਐਸਟੀਮ ਸਾਹਿਬ ਦੇ ਡਿਸੰਬਰ ਦੇ ਸੀਟ ਹੈ ਫਾਇਰ ਬ੍ਰਿਗੇਡ ਵਾਲੇ ਸੋਲਡ ਫਰੈਂਸ ਭੁਗੋੜ ਦੇ ਐਨਸੀ ਅੱਜ ਉਹ ਸਾਰੇ ਇਹ ਕੰਮ ਕਰ ਰਹੇ ਹਨ ਅੱਜ ਪਹਿlo ਨਿਰਧਾਰਿਤ ਕਰਨ ਮੁਤਾਬਕ ਲੋਕ ਡੈਲੀ ਵਿੱਚ ਰੱਖੀ ਗਈ ਹੈ ਜਿਹੜਾ ਹਸਪਤਲ ਤੋਂ ਅਲੱਗ ਸੇ 405 ਹੈ ਪਿੰਮਨਾ ਦਾ ਉਸ ਤੋਂ ਬਾਅਦ ਸ਼ਾਮ ਨੂੰ 9:00 ਤੋਂ 9:30 ਤੱਕ ਬਲੈਕਆਊਟ ਹੈ ਜਿਹਦੇ ਵਿੱਚ ਸਾਨੂੰ ਸਾਰੇ ਸ਼ਹਿਰੀਆਂ ਨੂੰ ਆਪਣੇ ਸਿਹਤ ਦੇ ਰੱਖਿਆ ਵਾਸਤੇ ਤੇ ਇਹ ਰੈਡ ਵਾਰਨਿੰਗ ਹੋਲ ਤੇ ਆਪਾਂ ਸਾਰਿਆਂ ਨੂੰ ਬਲੈਕਆਊਟ ਕਰਨੀ ਹੈ ਇਹ ਰੈਡ ਵਾਰਨਿੰਗ ਜਿਹੜੀ ਹੈ ਉਹ 2 ਮਿੰਟ ਵਾਸਤੇ ਹੋਏਗੀ ਪਰ ਉਦੋਂ ਦਾ ਸਾਇਰਨ ਵਜੇਗਾ ਉਹ 5 ਮਿੰਟ ਹਾਈ ਫ੍ਰੀਕ 2 ਮਿੰਟ ਲੋ ਫ੍ਰੀਕ 5 ਮਿੰਟ ਹਾਈ ਫ੍ਰੀਕ ਤੇ ਦੋ ਵਾਰ ਟੋਪ ਫ੍ਰੀਕ ਤੇ ਲਗਾਤਾਰ ਦੋ ਮਿੰਟ ਚੱਲੇਗਾ ਜਿਸ ਤੋਂ ਪਤਾ ਹੋਏਗਾ ਕਿ ਇੱਥੇ ਕੋਈ ਅਟੈਕ ਹੋਣ ਵਾਲਾ ਹੈ ਬਈਰ ਇਸ ਕਰਕੇ ਆਪਾਂ ਸਾਰਿਆਂ ਨੂੰ ਉਦੋਂ ਸਮਝਦੇ ਰਹਿਣਾ ਤੇ ਆਪਣੇ ਘਰ ਦੀ ਕਿਸੇ ਕਿਸਮ ਦੀ ਇਨਵਰਟਰ ਦੀ ਬੇਮਰੀਆਂ ਦੀ ਮੋਮਬਤੀ ਲਾਈਟ ਦੂਜੀ ਲਾਈਟ ਕੋਈ ਨਹੀਂ ਲਗਾਏਗਾ ਕਿਉਂਕਿ ਉਹ ਸਭ ਜਿਆ ਸਾਡੇ ਵਾਸਤੇ ਤੇ ਸਾਡੇ ਆਲੇ ਦੁਆਲੇ ਵਾਸਤੇ ਵਧੀਆ ਹੋਣਗੇ ਕਿਉਂਕਿ ਜੇ ਸਾਡੀ ਇੱਕ ਦੀ ਲਾਈਟ ਵੀ ਜਲਦੀ ਹੁੰਦੀ ਹੈ ਤੇ ਉਹਦੇ ਤੇ ਕੋਈ ਅਟੈਕ ਹੋ ਜਾਂਦਾ ਉਹਦੇ ਨਾਲ ਸਾਰਿਆਂ ਦਾ ਨੁਕਸਾਨ ਹੋ ਜਾਣਾ ਸ਼ਹਿਰ ਦਾ ਨੁਕਸਾਨ ਹੈ ਸਾਰਾ ਸਾਡਾ ਨੁਕਸਾਨ ਹੈ ਇਸ ਲਈ ਦੁਬਾਰਾ ਸ਼ਹਿਰ ਵਾਸੀਆਂ ਨੂੰ ਹੋਰ ਜੋਰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਐਰਡਵਾਰਡ ਨੂੰ ਦੇ ਟਾਈਮ ਤੇ 9:00 ਤੋਂ 9:30 ਤੱਕ ਆਪਣੇ ਘਰਾਂ ਦੀਆਂ ਕੰਪਲੀਟ ਲਾਈਟਾਂ ਬੰਦ ਰੱਖੇ ਜਾਣ ਜੋ ਕਿ ਤੁਹਾਡੇ ਵਾਸਤੇ ਤੁਹਾਡੇ ਸ਼ਹਿਰ ਵਾਸਤੇ ਬਹੁਤ ਲਾਈਵਨ ਹੋਣ ਗਿਆ ਜਿਸ ਨਾਲ ਹੀ ਵਰਦੇ ਤੋਂ ਵੱਡਾ ਹੋਣਾ ਨੁਕਸਾਨ ਨੂੰ ਘਟਾ ਸਕਦੇ ਹਾਂ। ਆਪਣੀ ਵੱਲੋਂ ਮੈਂ ਨੀਰੇ ਸ਼ਰਮਾ ਫਾਇਰ ਅਫਸਰ ਨਗਰਨੀ ਬਟਾਲਾ ਅਰੇ ਜਿਹੜਾ ਠੀਕ ਕਰਦਾ ਜਾਂਦਾ ਮਾਨਯੋਗ ਡੀਸੀ ਗਦਾਸਪੁਰ ਜੀ ਅਤੇ ਐਸ ਡੀ ਐਮ ਬਟਾਲਾ ਜੀ ਦੇ ਉਕਮਨ ਅਨੁਸਾਰ ਜਿਹੜੀ ਅੱਜ ਰਾਤੀ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਇੱਕ ਤੇ ਬਲੈਕਆਊਟ ਦਾ ਪ੍ਰੋਗਰਾਮ ਦਿੱਤਾ ਗਿਆ ਜਿਹਦੇ ਵਿੱਚ ਸ਼ਹਿਰ ਵਾਸੀਆਂ ਨੂੰ ਸਾਡੇ ਵੱਲੋਂ ਫੀਲ ਕੀਤੀ ਜਾਂਦੀ ਹੈ ਕਿ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਆਪਣੇ ਘਰ ਦੀ ਕੋਈ ਵੀ ਲਾਈਟ ਜਿਹੜੀ ਔਨ ਨਾ ਕੀਤੀ ਜਾਵੇ ਇਨਵਰਟਰ ਸੋਲਰ ਸਿਸਟਮ ਤੇ ਕੈਮਰੇ ਦੀ ਈਵਨ ਜਿਹੜੇ ਤੁਹਾਡੇ ਮੋਬਾਈਲਾਂ ਦੀ ਵੀ ਲਾਈਟ ਨੂੰ ਇਹਨੂੰ ਵੀ ਬੰਦ ਰੱਖਿਆ ਜਾਵੇ ਤਾਂ ਜੋ ਇਹਨੂੰ ਸੰਪੂਰਨ ਰੂਪ ਚ ਬਲੈਕਆਊਟ ਆਈ ਇਕ ਸਫਲ ਬਲੈਕਆਊਟ ਚ ਪਰਵਰਤਨ ਕਰਤੀ। ਉੱਤੋਵਾਰ ਸਾਡਾ ਅੱਜ ਦਾ ਸਾਡੀ ਮੌਬਲੇ ਰੱਖੀ ਗਈ ਹੈ ਜਿਹੜੀ 4 ਵਜੇ ਤੋਂ ਲੈ ਕੇ 5 ਵਜੇ ਤੱਕ ਕੰਸੀਵਲ ਹਸਪਤਾਲ ਬਟਾਲਾ ਵਿੱਚ ਹੈ। ਇਹ ਰੇਟ ਦੀ ਹੈ ਜਿਹੜੀ ਹੈ ਕਾਲ ਹੈ ਮੌਬਲੇ ਦੀ। ਇਹਦੇ ਵਿੱਚ ਹਾਇਰ ਸਰਵਿਸ, ਸਿਵਲ ਡਿਫੈਂਸ, ਹੋਮਗਾਰਡ ਇਹ ਸਾਰੇ ਸਾਡੀ ਜੁਆਇੰਟ ਜਿਹੜੀ ਹੈ ਐਨਸੀਸੀਬੀ ਨਾਲ ਇਹਦੇ ਵਿੱਚ ਜੁਆਇੰਟ ਜਿਹੜੀ ਸਾਡੀ ਮੌਬਲੇ ਹੋ ਰਹੀ ਹੈ। ਉਦੇ ਵਿੱਚ ਕਿਸੇ ਵੀ ਐਮਰਜੈਂਸੀ ਸਿਚੁਏਸ਼ਨ ਵਿੱਚ ਆਪਸੀ ਕੋਆਰਡੀਨੇਸ਼ਨ ਕਿਸ ਤਰ੍ਹਾਂ ਆਪਾਂ ਕ੍ਰੀਏਟ ਕਰਨਾ ਔਰ ਕਿਸਾਨ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਆ ਉਹਦੇ ਸੰਬੰਧੀ ਜਿਹੜੀ ਆ ਮੌਕ ਡਰਿਲ ਕੀਤੀ ਜਾਂਦੀ ਹੈ ਇਹ ਵੀ ਮੈਂ ਦੋ ਰਿਹਾ ਤੇ ਇਲੈਕਟ੍ਰੋਨਿਕ ਵੀ ਤਾਂ ਬਹੁਤ ਜ਼ਰੂਰੀ ਜੀ ਹੋਰੇ ਬਾਅਦ ਦੋਸਤ ਸਹੀ ਤੇਰੀ ਟੀਮ ਬੰਦ ਕਰਾ ਆਪਾਂ ਮੇਨ ਜਿਹੜੀ ਆ ਇਨਵਰਟਰ ਜਨਰੇਟਰ ਕਿਉਂਕਿ ਲਾਈਟ ਤੇ ਜਿਹੜੀ ਆ ਪਿੱਛੋਂ ਸਰਕਾਰ ਵੱਲੋਂ ਹੀ ਬੰਦ ਕੀਤੀ ਸੀ ਜਾਣੀ ਹੈ ਲੇਕਿਨ ਅੱਜ ਕੱਲ ਜਿਹੜੇ ਇਲੈਕਟ੍ਰਿਕ ਉਪਕਰਨ ਨੇ ਜਿਵੇਂ ਸੋਲਰ ਲਾਈਟਾਂ ਨੇ ਇਹਨਾਂ ਨੂੰ ਬੰਦ ਕੀਤਾ ਜਾਵੇ ਆਪਣੇ ਕੈਮਰੇ ਆ ਸੀਸੀਟੀਵੀ ਕੈਮਰੇ ਆ ਇਹਨਾਂ 'ਚ ਇੱਕ ਲਾਈਟ ਅਬਜ਼ਰਵ ਹੁੰਦੀ ਆ ਉਹ ਵੀ ਬੰਦ ਕੀਤੀ ਜਾਵੇ ਤੇ ਨਾਲ ਹੀ ਇਹਦੇ ਜਿਹੜੇ ਆ ਇਨਵਰਟਰ ਔਰ ਜਨਰੇਟਰ ਇਹਨਾਂ ਤੇ ਸੰਪੂਰਨ ਰੂਪ ਚ ਇਹਨਾਂ ਨੂੰ ਬੰਦ ਰੱਖਿਆ ਜਾਵੇ ਬਲੈਕ ਆਊਟ ਦੇ ਦੌਰਾਨ ਤਾਂ ਜੋ ਕਿਸੇ ਵੀ ਅਨੁਸਖਾਵੀ ਘਟਨਾ ਤੋਂ ਅਸੀਂ ਆਪਣੇ ਸ਼ਹਿਰ ਨੂੰ ਬਚਾ ਸਕੀਏ ਆਇਰਨ ਗੇਅਰ ਨੇ ਕੀ ਕੀ ਇੰਤਜ਼ਾਮ ਆਪਣੇ ਜਿਹੜੇ ਲੋਕੀ ਇਸ ਨਹੀਂ ਇਹਨਾਂ ਜੰਨਾਂ ਨੂੰ ਧਿਆਨ ਦੇ ਫਿਰ ਉਹ ਸਿੱਧੀ ਸਾਡੇ ਕੀ ਫਾਇਰ ਬ੍ਰਿਗੇਡ ਦੀ ਜੀ ਟੀਮ ਸਾਡਾ ਪਹਿਲੇ ਹੀ ਬਾਡੀ ਦਾ ਸੀਜ਼ਨ ਚੱਲ ਰਿਹਾ ਸੀਗਾ ਸਾਡੀਆਂ ਜਿਹੜੀਆਂ ਡਿਊਟੀਆਂ ਨੌਂ ਪਰ ਨੌਂ ਨੇ ਸਾਡੀਆਂ ਡਿਊਟੀਆਂ ਛੁੱਟੀਆਂ ਰੈਸਟਾਂ ਬਿਲਕੁਲ ਬੰਦ ਕੀਤੀਆਂ ਹੋਈਆਂ ਨੇ ਔਰ ਅਸੀਂ 12 12 ਕੈਂਡੀਟਿੰਗ ਵੀ ਕਰ ਰਹੇ ਹਾਂ ਸਾਡਾ ਸਟਾਫ ਸਾਡੀਆਂ ਗੱਡੀਆਂ ਐਕਟਿਵ ਮੋਡ ਤੇ ਨੇ ਸਾਰੀਆਂ ਸਟਾਫ ਸਾਰਾ ਦਫ਼ਤਰ ਵਿੱਚ ਹਾਜ਼ਰ ਆ ਤੇ ਕਿਸੇ ਵੀ ਅਨਸਖਾਮੀ ਘਟਨਾ ਨੂੰ ਨੇ ਦੇਖਣ ਲਈ ਹਾਇਰ ਸਟਾਫ ਜਿਹੜਾ ਵਾ ਉਹ ਤਿਆਰ ਪਰ ਤਿਆਰ ਸਰ ਇਹ ਜਿਹੀ ਲੱਗਣਾ ਨਹੀਂ ਕਰਦਾ ਉਹ ਤਾਂ ਬ੍ਰੈਂਡਿੰਗ ਦੇਖੋ ਜੀ ਕਾਰਵਾਈ ਦਾ ਮੈਂ ਹਲੇ ਨਹੀਂ ਕਹਿ ਸਕਦਾ ਕੋਈ ਵੀ ਲੇਕਿਨ ਇਹ ਸਾਨੂੰ ਆਪ ਹੀ ਸਮਝਣਾ ਪਏਗਾ ਇਹ ਇੱਕ ਜਿਹੜੀ ਹੈ ਜੰਗ ਦੇ ਮੁਹਾਰੇ ਤੇ ਆ ਤੇ ਇੱਥੇ ਸਾਨੂੰ ਆਪ ਹੀ ਸਮਝਣਾ ਪਏਗਾ ਇੱਕ ਰੂਟੀਨ ਪ੍ਰੈਕਟਿਸ ਆ ਸਾਡੇ ਪਾਸੇ ਵੀ ਕਿਸੇ ਵੀ ਆਪਣੇ ਸ਼ਹਿਰ ਨੂੰ ਬਚਾਉਣ ਵਾਸਤੇ ਇਹ ਕਿਸੇ ਵੀ ਤਰ੍ਹਾਂ ਦੀ ਵੱਡੀ ਕੋਈ ਘਟਨਾ ਨੂੰ ਰੋਕ ਸਕੀ